ਪੰਜਾਬ ਦੇ ਵਿੱਚ aam admi party ਦੇ ਵੱਲੋਂ 13 ਦੀਆਂ 13 ਸੀਟਾਂ ਦੇ ਉੱਤੇ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ ਤੇ ਉਮੀਦਵਾਰਾਂ ਦੇ ਵੱਲੋਂ ਜ਼ੋਰ-ਸ਼ੋਰ ਦੇ ਨਾਲ ਆਪਣਾ ਸ਼ਕਤੀ ਪ੍ਰਦਰਸ਼ਨ ਵੀ ਕੀਤਾ ਜਾ ਰਿਹਾ ਹੈ ਤੇ ਚੋਣ ਪ੍ਰਚਾਰ ਵੀ ਕੀਤਾ ਜਾ ਰਿਹਾ ਹੈ। ਇਸੇ ਕੜੀ ਤਹਿਤ ਅੰਮ੍ਰਿਤਸਰ ਤੋਂ ਉਮੀਦਵਾਰ Kuldeep Singh Dhaliwal ਹਲਕਾ ਪੂਰਵੀ ਦੇ ਵਿੱਚ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਵਰਕਰਾਂ ਦੇ ਨਾਲ ਤੇ ਲੋਕਾਂ ਦੇ ਨਾਲ ਨੁੱਕੜ ਮੀਟਿੰਗਾਂ ਕੀਤੀਆਂ ਗਈਆਂ ਤੇ ਨਾਲ ਹੀ ਨਾਲ ਉਹਨਾਂ ਨੇ ਇਹ ਦਾਅਵਾ ਵੀ ਕੀਤਾ ਹੈ ਕਿ ਲੋਕ ਉਹਨਾਂ ਨੂੰ ਭਰਵਾਂ ਸਮਰਥਨ ਦੇ ਰਹੇ ਨੇ, ਜਿਸ ਦਾ ਨਤੀਜਾ 4 ਜੂਨ ਨੂੰ ਦੇਖਣ ਨੂੰ ਮਿਲੇਗਾ। 4 ਜੂਨ ਨੂੰ ਵੱਡੀ ਲੀਡ ਦੇ ਨਾਲ aam admi party ਅੰਮ੍ਰਿਤਸਰ ਦੇ ਵਿੱਚ ਜਿੱਤ ਹਾਸਲ ਕਰੇਗੀ। ਤੇ ਉੱਥੇ ਹੀ ਜੇਕਰ ਵਿਧਾਇਕ ਜੀਵਨਜੋਤ ਕੌਰ ਦੀ ਗੱਲ ਕਰੀਏ ਤਾਂ ਜੀਵਨਜੋਤ ਕੌਰ ਵੀ Kuldeep Dhaliwal ਉਹਨਾਂ ਦੇ ਨਾਲ ਮੀਟਿੰਗ ਦੇ ਵਿੱਚ ਸ਼ਾਮਿਲ ਰਹੇ। ਜੀਵਨਜੋਤ ਕੌਰ ਉਹਨਾਂ ਨੇ ਵੀ ਦਾਅਵਾ ਕੀਤਾ ਹੈ ਕਿ ਅਸੀਂ ਆਪਣੇ ਕੰਮ ਦੇ ਆਧਾਰ ਦੇ ਉੱਤੇ ਵੋਟ ਮੰਗ ਰਹੇ ਹਾਂ, ਅਸੀਂ ਕਿਸੇ ਵੀ ਤਰੀਕੇ ਦੇ ਵਾਅਦੇ ਲੋਕਾਂ ਦੇ ਨਾਲ ਨਹੀਂ ਕਰ ਰਹੇ, ਬਲਕਿ ਇਹ ਕਹਿ ਰਹੇ ਹਾਂ ਕਿ ਜੇਕਰ ਤੁਹਾਨੂੰ ਸਾਡੇ 2 ਸਾਲਾਂ ਦੇ ਵਿੱਚ ਕੰਮ ਚੰਗੇ ਲੱਗੇ ਤਾਂ ਵੋਟ ਦਿਓ, ਨਹੀਂ ਤਾਂ ਨਾ ਦਿਓ।
ਅੱਜ ਅਸੀਂ ਚੋਣ ਪ੍ਰਚਾਰ ਦੇ ਤਹਿਤ ਨੁੱਕੜ ਮੀਟਿੰਗਾਂ ਕਰਦੇ, ਛੋਟੀਆਂ ਛੋਟੀਆਂ ਮੀਟਿੰਗਾਂ ਗਲੀਆਂ ਦੇ ਵਿੱਚ। ਅਸੀਂ ਪੂਰਬੀ ਹਲਕੇ ਦੇ ਵਿੱਚ ਇਹ ਮੀਟਿੰਗ ਕੀਤੀ ਹੈ, ਬਹੁਤ ਸਾਰਾ ਵਧੀਆ ਉਤਸ਼ਾਹ। ਅੱਜ ਅਸੀਂ ਜੀਵਨਜੋਤ ਕੌਰ ਸਾਡੇ ਜਿਹੜੇ ਐਮਐਲਏ, ਉਹਨਾਂ ਦੀ ਅਗਵਾਈ ਹੇਠ ਅਸੀਂ ਸਾਰੇ ਹਲਕੇ ਵਿੱਚ ਮੀਟਿੰਗ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਸਾਡੀ ਤੁਹਾਨੂੰ ਪਤਾ ਲੱਗੂਗਾ 4 ਜੂਨ ਨੂੰ ਆਪਾਂ ਕਿੰਨੀ ਲੀਡ ਦੇ ਨਾਲ ਜਿੱਤਾਂਗੇ। ਬਹੁਤ ਜ਼ਿਆਦਾ ਪਿਆਰ ਕਰਦੇ।
ਧਾਲੀਵਾਲ ਸਾਹਿਬ, ਇੱਕ ਪਿੱਟੇ ਪਿੰਡ ਜਿਹੜਾ ਬੀਜੇਪੀ ਦੇ ਵਰਕਰਾਂ ਵੱਲੋਂ ਜਿਹੜਾ ਉੱਥੇ ਇੱਟਾਂ ਰੋੜੇ ਚਲਾਏ ਗਏ ਕਿਸਾਨਾਂ ਦੇ,
ਉਹ ਗਲਤ ਆ, ਬਹੁਤ ਗਲਤ, ਬਿਲਕੁਲ ਗਲਤ ਕੀਤਾ ਉਹਨੇ।
ਦੇਖੋ, ਸਾਡਾ ਲੋਕ ਸਭਾ ਇਲੈਕਸ਼ਨਸ ਬਿਲਕੁਲ ਸਿਰ ਤੇ ਹੈ, ਸੋ ਉਸੇ ਦੇ ਤਹਿਤ ਸਾਡੀਆਂ ਮੀਟਿੰਗਸ ਚੱਲ ਰਹੀਆਂ ਨੇ। ਅੱਜ ਸਾਡੇ ਕੈਂਡੀਡੇਟ, ਸਾਡੇ ਕੈਬਨਿਟ ਮੰਤਰੀ ਸਰਦਾਰ Kuldeep Singh Dhaliwal ਜੀ ਅੱਜ ਸਾਰਾ ਦਿਨ ਪੂਰਬੀ ਹਲਕੇ ਦੇ ਵਿੱਚ ਰਹੇ ਨੇ। ਪਿੱਛੇ 4 ਮੀਟਿੰਗਸ ਅਟੈਂਡ ਕਰਕੇ ਆਏ ਆ, ਅੱਗੇ 5-6 ਮੀਟਿੰਗਸ ਹੋਰ ਨੇ। ਸੋ ਜਿਹੜੀ ਚੀਜ਼ ਮੈਂਸ਼ਨ ਕਰਨ ਵਾਲੀ ਆ ਉਹ ਇਹ ਹੈ ਕਿ ਪਹਿਲੀ ਵਾਰ ਪੰਜਾਬ ਦੇ ਇਤਿਹਾਸ 'ਚ ਹੋਏਗਾ ਕਿ ਕੋਈ ਕੈਂਡੀਡੇਟ ਆਪਣਾ 2 ਸਾਲ ਦਾ ਰਿਪੋਰਟ ਕਾਰਡ ਲੈ ਕੇ ਲੋਕਾਂ 'ਚ ਜਾ ਰਿਹਾ ਔਰ ਇਹ ਕਹਿ ਰਿਹਾ ਕਿ ਤੁਹਾਨੂੰ ਲੱਗਦਾ ਮੈਂ ਕੰਮ ਕੀਤਾ ਤੇ ਮੇਰਾ ਸਾਥ ਦਿਓ, ਨਹੀਂ ਤੇ ਤੁਸੀਂ ਆਪ ਦੀ ਮਰਜ਼ੀ ਕਰਨ ਦੇ ਹੱਕਦਾਰ ਹੋ। ਪਰ ਲੋਕ ਉੱਥੇ ਆਪ ਮੁਹਾਰੇ ਹੀ ਇਹ ਕਹਿ ਰਹੇ ਹੈ ਕਿ ਜਿਹੜਾ ਮਾਨ ਸਾਹਿਬ ਨੇ ਇਸ ਦੀਆਂ ਨਾਅਰਾ ਦਿੱਤਾ ਹੈ ਕਿ ਪੰਜਾਬ ਬਣੇਗਾ ਹੀਰੋ, ਇਸ ਵਾਰ 13-0, ਔਰ ਨਾਲ ਸਾਨੂੰ ਇਹ ਵੀ ਆਸ਼ਵਾਸਨ ਦੇ ਰਹੇ ਨੇ ਕਿ ਹਲਕੇ ਪੂਰਬੀ ਦੇ ਵਿੱਚੋਂ ਵੱਧ ਤੋਂ ਵੱਧ ਜਿਹੜੀ ਮੈਕਸਿਮਮ ਲੀਡ ਹੈਗੀ ਉਹ ਸਾਡਾ ਹਲਕਾ ਪੂਰਬੀ ਦੇਵੇਗਾ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਲੋਕਾਂ ਦਾ ਬਹੁਤ ਸਹਿਯੋਗ ਮਿਲ ਰਿਹਾ ਕਿਉਂਕਿ ਲੋਕ ਇਹ ਮੰਨ ਰਹੇ ਹੈ ਕਿ ਪਿਛਲੇ 70-70 ਸਾਲ ਤੋਂ ਜਿਹੜੇ ਕੰਮ ਨਹੀਂ ਹੋਏ ਹੈ ਉਹ ਕੰਮ ਹੋਏ ਹੈ, ਬਹੁਤ ਖੁਸ਼ ਨੇ, ਧੰਨਵਾਦ ਕਰ ਰਹੇ ਨੇ। ਔਰ ਅਸੀਂ ਵੀ ਇਹ ਕਹਿ ਰਹੇ ਹਾਂ ਕਿ ਅਜੇ 2 ਸਾਲ ਹੋਏ ਹੈ, ਅਸੀਂ ਆਪ ਮੰਨ ਰਹੇ ਹਾਂ ਕਿ ਇਹ ਨਹੀਂ ਕਿ ਸਾਰੇ ਹੀ ਕੰਮ ਹੋ ਗਏ ਹੈ, ਅਜੇ ਬਹੁਤ ਸਾਰੇ ਕੰਮ ਬਾਕੀ ਨੇ, ਪਰ ਦੱਸ ਅਸੀਂ ਇਹ ਰਹੇ ਹਾਂ ਕਿ ਜਿਹੜੀਆਂ ਗੈਰੰਟੀਜ਼ ਦਿੱਤੀਆਂ ਉਹ ਤੇ ਪੂਰੀਆਂ ਹੋ ਰਹੀਆਂ ਨੇ। ਇਸ ਤੋਂ ਇਲਾਵਾ ਬਹੁਤ ਸਾਰੇ ਇਹੋ ਜਿਹੇ ਕੰਮ ਜਿਨ੍ਹਾਂ ਦਾ ਕਿਤੇ ਮੈਂਸ਼ਨ ਨਹੀਂ ਕੀਤਾ ਗਿਆ ਸੀ ਉਹ ਵੀ ਹੋ ਚੁੱਕੇ ਨੇ।